ਜੁਗੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਿਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ ਦੇ ਪਵਿੱਤਰ ਦਰਬਾਰ ਅੰਦਰ ਸੋਭਾਇਮਾਨ ਜੁੜ ਬੈਠੇ ਗੁਰਮੁਖ ਪਿਆਰੇ ਸਤਸੰਗੀ ਜਨੋ, ਬੜੇ ਪਿਆਰ ਸਹਿਤ ਆਪ ਜੀ ਸਾਰੇ ਹੀ ਸਤਿਗੁਰਾਂ ਦੇ ਪਾਵਨ ਦਰਬਾਰ ਵਿੱਚ ਸਜ ਬੈਠੇ ਹੋ। ਸਤਿਗੁਰਾਂ ਦੇ ਦਰਸ਼ਨ ਦੀਦਾਰ ਕਰਦਿਆਂ ਹੋਇਆਂ ਅਸੀਂ ਪਾਤਸ਼ਾਹ ਜੀ ਦੇ ਹਰ ਜਸ ਸਿਫਤ ਸਲਾਹ ਦੇ ਨਾਲ ਜੁੜਦੇ ਹਾਂ। ਤੁਸੀਂ ਪਿਆਰ ਨਾਲ ਗੁਰਬਾਣੀ ਦੇ ਕੀਰਤਨ ਦਾ ਵੀ ਆਨੰਦ ਮਾਣਿਆ। ਇੱਕ ਪਵਿੱਤਰ ਸ਼ਬਦ ਦਾ ਪਾਠ ਹੁਣੇ ਹੀ ਆਪ ਜੀ ਨੇ ਸ਼ਰਵਣ ਕੀਤਾ ਹੈ। ਇਹਨਾਂ ਹੀ ਅੰਮ੍ਰਿਤ ਬਚਨਾਂ ਨੂੰ ਅਸੀਂ ਅੱਜ ਦੇ ਇਹਨਾਂ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਨਾ ਹੈ। ਗੁਰਦੇਵ ਪਿਤਾ ਜੀ ਸਾਡੇ ਤੇ ਕੀ ਬਖਸ਼ਿਸ਼ ਰਹਿਮਤ ਵਰਤਾਉਂਦੇ ਆ ਇਹਨਾਂ ਬਚਨਾਂ ਦੇ ਰਾਹੀਂ, ਉਹ ਵਿਚਾਰਾਂਗੇ। ਇਹ ਪਾਵਨ ਬਚਨ ਤਿੰਨ ਸੌ ਪਚਾਸੀ ਅੰਗ ਤੇ ਦਰਜ ਹੈ ਜੀ। ਰਾਗ ਆਸਾ ਦੀ ਅਸੀਂ ਵਿਚਾਰ ਪਏ ਕਰਦੇ ਹਾਂ। ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਿਰਪਾ ਕਰਨ, ਅੰਗ ਸੰਗ ਸਹਾਇ ਹੋ ਕੇ ਇਹਨਾਂ ਅੰਮ੍ਰਿਤ ਬਚਨਾਂ ਦੀ ਵਿਚਾਰ ਪਾਤਸ਼ਾਹ ਕਰਵਾ ਲੈਣ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਸਤਿਗੁਰਾਂ ਦੇ ਚਰਨਾਂ ਵਿੱਚ ਝੁਕਾਈਏ ਸੀਸ। ਰਸਨਾ ਨੂੰ ਕਰੋ ਪਵਿੱਤਰ ਪਿਆਰ ਅਦਬ ਸਹਿਤ ਆਖੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਫੇਰ ਕਰੋ ਕਿਰਪਾ, ਉਚਾਰਨ ਕਰੋ ਜੀ ਸਤਨਾਮ ਸ਼੍ਰੀ ਸਾਹਿਬ ਜੀਓ। ਗੁਰਦੇਵ ਪਿਤਾ ਜੀਆਂ ਦਾ ਅੰਮ੍ਰਿਤ ਬਚਨ ਹੈ। ਆਸਾ ਮਹੱਲਾ ਪੰਜਵਾਂ, ਰਾਗ ਆਸਾ ਦੇ ਅੰਦਰ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾ ਰਹੇ ਆ ਕਿ ਘਰ ਮਹਿ ਸੂਖ ਬਾਹਰ ਫੁਨ ਸੂਖਾ, ਹਰ ਸਿਮਰਤ ਸਗਲ ਬਿਨਾਸੇ ਦੁਖਾ। ਹਜ਼ੂਰ ਜੋ ਪਹਿਲਾ ਪਦ ਹੈ, ਇਹ ਤੋਂ ਅਗਲੀਆਂ ਪੰਕਤੀਆਂ ਰਹਾਉ ਦੀਆਂ ਤੁਕਾਂ ਨੇ। ਸਤਿਗੁਰੂ ਜੀ ਆਖਦੇ ਘਰ ਮਹਿ ਸੂਖ ਬਾਹਰ ਫੁਨ ਸੂਖਾ।
ਜੇ ਮਨੁੱਖ ਦੇ ਜਗਿਆਸੂ ਦੇ ਹਿਰਦੇ ਘਰ ਵਿੱਚ ਸੁੱਖ ਹੈ ਨਾ,
ਜੇ ਮਨੁੱਖ ਦੇ ਜਗਿਆਸੂ ਦੇ ਹਿਰਦੇ ਘਰ ਵਿੱਚ ਸੁੱਖ ਹੈ ਨਾ,
ਜੇ ਉਹਦਾ ਅੰਦਰ ਸੁੱਖ ਵਿੱਚ ਹੈ, ਅੰਦਰ ਆਨੰਦ ਹੈ, ਅੰਦਰ ਉਹਦੇ ਖੇੜਾ ਹੈ ਮਨ ਵਿੱਚ,
ਜੇ ਉਹਦਾ ਅੰਦਰ ਸੁੱਖ ਵਿੱਚ ਹੈ, ਅੰਦਰ ਆਨੰਦ ਹੈ, ਅੰਦਰ ਉਹਦੇ ਖੇੜਾ ਹੈ ਮਨ ਵਿੱਚ,
ਉਹ ਬਾਹਰ ਦੇ ਜਿੰਨੇ ਵੀ ਕਾਰ ਵਿਹਾਰ ਕਰਦਾ ਹੈ, ਬਾਹਰ ਦੇ ਜਿੰਨੇ ਵੀ ਸਮਾਜ ਵਿੱਚ, ਸੰਸਾਰ ਵਿੱਚ ਵਿਚਰਦਾ ਹੈ,
ਬਾਹਰ ਦੇ ਜਿੰਨੇ ਵੀ ਕਾਰ ਵਿਹਾਰ ਕਰਦਾ ਹੈ, ਬਾਹਰ ਦੇ ਜਿੰਨੇ ਵੀ ਸਮਾਜ ਵਿੱਚ, ਸੰਸਾਰ ਵਿੱਚ ਵਿਚਰਦਾ ਹੈ,
ਜੇ ਉਹਦੇ ਅੰਦਰ ਸੁੱਖ ਹੈ, ਉਹਨੂੰ ਬਾਹਰ ਵੀ ਸੁੱਖ ਹੀ ਪ੍ਰਤੀਤ ਹੋਏਗਾ।
ਜੇ ਉਹਦੇ ਅੰਦਰ ਸੁੱਖ ਹੈ, ਉਹਨੂੰ ਬਾਹਰ ਵੀ ਸੁੱਖ ਹੀ ਪ੍ਰਤੀਤ ਹੋਏਗਾ।
ਬਾਹਰ ਭਾਵੇਂ ਸੁੱਖ ਦੀਆਂ ਸਹੂਲਤਾਂ ਘੱਟ ਹੋਣ, ਪਰ ਜੇ ਉਹਦੇ ਅੰਦਰ ਆਨੰਦ ਤੇ ਸੁੱਖ ਹੈ, ਉਹਨੂੰ ਘੱਟ ਸਹੂਲਤਾਂ ਵਿੱਚ ਵੀ ਸੁੱਖ ਹੀ ਪ੍ਰਤੀਤ ਹੋਏਗਾ, ਸੁੱਖ ਹੀ ਮਾਣੇਗਾ ਉਹ।
ਬਾਹਰ ਭਾਵੇਂ ਸੁੱਖ ਦੀਆਂ ਸਹੂਲਤਾਂ ਘੱਟ ਹੋਣ, ਜੇ ਉਹਦੇ ਅੰਦਰ ਆਨੰਦ ਤੇ ਸੁੱਖ ਹੈ, ਉਹਨੂੰ ਘੱਟ ਸਹੂਲਤਾਂ ਵਿੱਚ ਵੀ ਸੁੱਖ ਹੀ ਪ੍ਰਤੀਤ ਹੋਏਗਾ, ਸੁੱਖ ਹੀ ਮਾਣੇਗਾ ਉਹ।
ਪਰ ਹਾਂ,
ਪਰ ਹਾਂ,
ਜੇ ਉਹਦੇ ਅੰਦਰ ਸੁੱਖ ਨਹੀਂ ਹੈ ਤੇ ਬਾਹਰ ਭਾਵੇਂ ਉਹਦੇ ਕੋਲ ਸੁੱਖ ਦੀਆਂ ਸਹੂਲਤਾਂ ਬਹੁਤਾਤ ਵਿੱਚ ਹੋਣ, ਪਰ ਉਹਨੂੰ ਫਿਰ ਵੀ ਇੰਜ ਲੱਗੇਗਾ, ਹਾਏ ਮੇਰੇ ਜੀਵਨ ਵਿੱਚ ਦੁੱਖ ਹੈ, ਕੋਈ ਘਾਟ ਹੈ, ਕੋਈ ਕਮੀ ਹੈ।
ਜੇ ਉਹਦੇ ਅੰਦਰ ਸੁੱਖ ਨਹੀਂ ਹੈ ਤੇ ਬਾਹਰ ਭਾਵੇਂ ਉਹਦੇ ਕੋਲ ਸੁੱਖ ਦੀਆਂ ਸਹੂਲਤਾਂ ਬਹੁਤਾਤ ਵਿੱਚ ਹੋਣ, ਪਰ ਉਹਨੂੰ ਫਿਰ ਵੀ ਇੰਜ ਲੱਗੇਗਾ, ਹਾਏ ਮੇਰੇ ਜੀਵਨ ਵਿੱਚ ਦੁੱਖ ਹੈ, ਕੋਈ ਘਾਟ ਹੈ, ਕੋਈ ਕਮੀ ਹੈ।
ਉਹ ਫਿਰ ਵੀ ਬਾਹਰੋਂ ਕਿਸੇ ਨਾ ਕਿਸੇ ਚਿੰਤਾ ਵਿੱਚ, ਝੋਰੇ ਵਿੱਚ ਉਹ ਹਮੇਸ਼ਾ ਹੀ ਤੁਰਿਆ ਫਿਰਦਾ।
ਉਹ ਫਿਰ ਵੀ ਬਾਹਰੋਂ ਕਿਸੇ ਨਾ ਕਿਸੇ ਚਿੰਤਾ ਵਿੱਚ, ਝੋਰੇ ਵਿੱਚ ਹਮੇਸ਼ਾ ਹੀ ਤੁਰਿਆ ਫਿਰਦਾ।
ਪਰ ਜੇ ਮਨੁੱਖ ਦੇ ਅੰਦਰ ਆਤਮਿਕ ਆਨੰਦ ਹੈ, ਆਤਮਿਕ ਸੁੱਖ ਹੈ, ਉਹਨੇ ਅੰਦਰ ਦਾ ਸੁੱਖ ਪ੍ਰਾਪਤ ਕੀਤਾ ਹੈ, ਤੇ ਸਾਧ ਸੰਗਤ ਜੀ, ਬਾਹਰ ਦਾ ਸੁੱਖ ਤੇ ਉਹਨੂੰ ਆਪਣੇ ਆਪ ਹੀ ਮਿਲ ਜਾਣਾ ਹੈ।
ਪਰ ਜੇ ਮਨੁੱਖ ਦੇ ਅੰਦਰ ਆਤਮਿਕ ਆਨੰਦ ਹੈ, ਆਤਮਿਕ ਸੁੱਖ ਹੈ, ਉਹਨੇ ਅੰਦਰ ਦਾ ਸੁੱਖ ਪ੍ਰਾਪਤ ਕੀਤਾ ਹੈ, ਤੇ ਸਾਧ ਸੰਗਤ ਜੀ, ਬਾਹਰ ਦਾ ਸੁੱਖ ਤੇ ਉਹਨੂੰ ਆਪਣੇ ਆਪ ਹੀ ਮਿਲ ਜਾਣਾ।
ਉਹ ਫਿਰ ਸਮਾਜ ਸੰਸਾਰ ਦੇ ਦੁੱਖ ਵਿੱਚ ਉਹਦਾ ਮਨ ਥਿੜਕੇਗਾ ਨਹੀਂ, ਕਿਉਂਕਿ ਅੰਦਰ ਦੇ ਸੁੱਖ ਨੇ ਉਹਨੂੰ ਇੰਨਾ ਕੁ ਸਟਰੋਂਗ ਬਣਾ ਦੇਣਾ ਹੈ, ਇੰਨੀ ਕੁ ਉਹਨੂੰ ਦ੍ਰਿੜਤਾ ਦੇ ਦੇਣੀ ਹੈ ਕਿ ਉਹਨੂੰ ਬਾਹਰ ਦਾ ਜੇ ਘੱਟ ਸੁੱਖ ਉਹ ਤਾਂ ਵੀ ਸੁੱਖ ਹੀ ਪ੍ਰਤੀਤ ਹੋਣਾ।
ਉਹ ਫਿਰ ਸਮਾਜ ਸੰਸਾਰ ਦੇ ਦੁੱਖ ਵਿੱਚ ਉਹਦਾ ਮਨ ਥਿੜਕੇਗਾ ਨਹੀਂ, ਕਿਉਂਕਿ ਅੰਦਰ ਦੇ ਸੁੱਖ ਨੇ ਇੰਨਾ ਕੁ ਸਟਰੋਂਗ ਬਣਾ ਦੇਣਾ ਹੈ, ਇੰਨੀ ਕੁ ਉਹਨੂੰ ਦ੍ਰਿੜਤਾ ਦੇ ਦੇਣੀ ਹੈ ਕਿ ਉਹਨੂੰ ਬਾਹਰ ਦਾ ਜੇ ਘੱਟ ਸੁੱਖ ਤਾਂ ਵੀ ਸੁੱਖ ਹੀ ਪ੍ਰਤੀਤ ਹੋਣਾ।
ਤਾਂ ਮਹਾਰਾਜ ਕਹਿੰਦੇ, ਘਰ ਮਹਿ ਸੂਖ ਬਾਹਰ ਫੁਨ ਸੁਖਾ।
ਤਾਂ ਮਹਾਰਾਜ ਕਹਿੰਦੇ, ਘਰ ਮਹਿ ਸੂਖ ਬਾਹਰ ਫੁਨ ਸੁਖਾ।
ਜੇ ਘਰ ਵਿੱਚ ਸੁੱਖ ਹੈ ਤੇ ਬਾਹਰ ਸੁੱਖ ਆਪਣੇ ਆਪ ਹੀ ਆਏਗਾ।
ਘਰ ਵਿੱਚ ਸੁੱਖ ਹੈ ਤੇ ਬਾਹਰ ਸੁੱਖ ਆਪਣੇ ਆਪ ਹੀ ਆਏਗਾ।
ਇੱਕ ਹੋਰ ਗੱਲ, ਜੇ ਮਨੁੱਖ ਦੇ ਅੰਦਰ ਕੁਝ ਹੈ ਉਹ ਬਾਹਰ ਨਿਕਲੇਗਾ,
ਇੱਕ ਹੋਰ ਗੱਲ, ਜੇ ਮਨੁੱਖ ਦੇ ਅੰਦਰ ਕੁਝ ਹੈ ਉਹ ਬਾਹਰ ਨਿਕਲੇ,
ਕਿਉਂਕਿ ਹਮੇਸ਼ਾ ਅੰਦਰੋਂ ਬਾਹਰ ਆਉਂਦਾ ਹੈ, ਕਦੀ ਬਾਹਰੋਂ ਅੰਦਰ ਨਹੀਂ ਜਾਂਦਾ।
ਕਿਉਂਕਿ ਹਮੇਸ਼ਾ ਅੰਦਰੋਂ ਬਾਹਰ ਆਉਂਦਾ ਹੈ, ਕਦੀ ਬਾਹਰੋਂ ਅੰਦਰ ਨਹੀਂ ਜਾਂਦਾ।
ਜਦੋਂ ਅਸੀਂ ਆਤਮਿਕ ਆਨੰਦ ਦੀ ਗੱਲ ਕਰਦੇ ਹਾਂ, ਇਹ
ਜਦੋਂ ਅਸੀਂ ਆਤਮਿਕ ਆਨੰਦ ਦੀ ਗੱਲ ਕਰਦੇ ਹਾਂ, ਇਹ
ਜ਼ਮੀਨ ਦੇ ਅੰਦਰ ਬੀਜ ਬੀਜਿਆ ਜਾਂਦਾ ਹੈ, ਸਾਧ ਸੰਗਤ, ਉਹ ਬੀਜ ਹੀ ਫਿਰ ਉਸ ਧਰਤੀ ਵਿੱਚੋਂ ਅੰਕੁਰ ਬਣ ਕੇ ਫੁੱਟਦਾ ਹੈ, ਉਹ ਇੱਕ ਰੁੱਖ ਬਣਦਾ ਹੈ, ਤੇ ਉਹ ਰੁੱਖ ਨੂੰ ਫਿਰ ਜਦੋਂ ਫਲ ਲੱਗਦੇ ਆ, ਫਿਰ ਬੰਦਾ ਉਹਦੇ ਫਲ ਖਾ ਕੇ ਸੁਖੀ ਹੁੰਦਾ ਹੈ।
ਜ਼ਮੀਨ ਦੇ ਅੰਦਰ ਬੀਜ ਬੀਜਿਆ ਜਾਂਦਾ ਹੈ। ਸਾਧ ਸੰਗਤ, ਉਹ ਬੀਜ ਹੀ ਫਿਰ ਉਸ ਧਰਤੀ ਵਿੱਚੋਂ ਅੰਕੁਰ ਬਣ ਕੇ ਫੁੱਟਦਾ ਹੈ, ਉਹ ਇੱਕ ਰੁੱਖ ਬਣਦਾ ਹੈ, ਉਹ ਰੁੱਖ ਨੂੰ ਜਦੋਂ ਫਲ ਲੱਗਦੇ ਆ, ਬੰਦਾ ਉਹਦੇ ਫਲ ਖਾ ਕੇ ਸੁਖੀ ਹੁੰਦਾ ਹੈ।
ਮਹਾਰਾਜ ਆਖਦੇ ਪਹਿਲਾਂ ਉਹਨੂੰ ਮੁਸ਼ੱਕਤ ਤੇ ਕਰਨੀ ਪਈ ਹੈ ਨਾ,
ਮਹਾਰਾਜ ਆਖਦੇ ਪਹਿਲਾਂ ਉਹਨੂੰ ਮੁਸ਼ੱਕਤ ਹੀ ਕਰਨੀ ਪਈ ਹੈ ਨਾ,
ਉਹਨੂੰ ਘਾਲ ਤੇ ਘਾਲਣੀ ਪਈ ਹੈ ਨਾ ਉਸ ਮਨੁੱਖ ਨੂੰ।
ਉਹਨੂੰ ਘਾਲ ਤੇ ਘਾਲਣੀ ਪਈ ਹੈ ਨਾ ਉਸ ਮਨੁੱਖ ਨੂੰ।
ਉਹਦੇ ਅੰਦਰ ਸੁੱਖ ਹੈ ਤਾਂ ਹੀ ਉਹਦੇ ਬਾਹਰ ਸੁੱਖ ਹੀ ਸੁੱਖ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ।
ਉਹਦੇ ਅੰਦਰ ਸੁੱਖ ਹੈ ਤਾਂ ਹੀ ਉਹਦੇ ਬਾਹਰ ਸੁੱਖ ਹੀ ਸੁੱਖ ਹੈ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ, ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ।
ਜੇ ਅੰਦਰ ਘਰ ਵਿੱਚ ਸੁੱਖ ਹੈ, ਬਾਹਰ ਵੀ ਸੁੱਖ ਪ੍ਰਤੀਤ ਹੋਏਗਾ।
ਜੇ ਅੰਦਰ ਘਰ ਵਿੱਚ ਸੁੱਖ ਹੈ, ਬਾਹਰ ਵੀ ਸੁੱਖ ਪ੍ਰਤੀਤ ਹੋਏਗਾ।
ਘਰ ਮਹਿ ਸੂਖ ਬਾਹਰ ਫੁਨ ਸੂਕਾ, ਹਰ ਸਿਮਰਤ ਸਗਲ ਬਿਨਾਸੇ ਦੁਖਾ।
ਘਰ ਮੈਂ ਸੂਖ ਬਾਹਰ ਫੁਨ ਸੂਕਾ, ਹਰ ਸਿਮਰਤ ਸਗਲ ਬਿਨਾਸੇ ਦੁਖਾ।
ਹੁਣ ਜਿਹੜਾ ਅੰਦਰ ਦਾ ਸੁੱਖ ਹੈ, ਉਹ ਸੁੱਖ ਪ੍ਰਾਪਤ ਹੋਇਆ ਹੈ ਹਰੀ ਦੇ ਸਿਮਰਨ ਤੋਂ, ਹਰੀ ਦਾ ਨਾਮ ਜਪਣ ਨਾਲ।
ਉਹ ਜਿਹੜਾ ਅੰਦਰ ਦਾ ਸੁੱਖ ਹੈ, ਉਹ ਸੁੱਖ ਪ੍ਰਾਪਤ ਹੋਇਆ ਹੈ ਹਰੀ ਦੇ ਸਿਮਰਨ ਤੋਂ, ਹਰੀ ਦਾ ਨਾਮ ਜਪਣ ਨਾਲ।
ਹਰ ਸਿਮਰਤ, ਜਦੋਂ ਜਦੋਂ ਮੈਂ ਹਰੀ ਨੂੰ ਸਿਮਰਿਆ, ਪਰਮਾਤਮਾ ਦੇ ਨਾਮ ਨੂੰ ਜਪਿਆ, ਮੈਨੂੰ ਅੰਦਰ ਦਾ ਸੁੱਖ ਮਿਲਿਆ ਤੇ ਨਾਮ ਵਿੱਚ ਤਾਕਤ ਹੈ, ਇਹਨੇ ਸਾਰੇ ਦੁੱਖਾਂ ਦਾ ਨਾਸ਼ ਕੀਤਾ ਹੈ।
ਹਰ ਸਿਮਰਤ, ਜਦੋਂ ਜਦੋਂ ਮੈਂ ਹਰੀ ਨੂੰ ਸਿਮਰਿਆ, ਪਰਮਾਤਮਾ ਦੇ ਨਾਮ ਨੂੰ ਜਪਿਆ, ਅੰਦਰ ਦਾ ਸੁੱਖ ਮਿਲਿਆ ਤੇ ਨਾਮ ਵਿੱਚ ਤਾਕਤ ਹੈ, ਇਹਨੇ ਸਾਰੇ ਦੁੱਖਾਂ ਦਾ ਨਾਸ਼ ਕੀਤਾ ਹੈ।
ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਤੇ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ।
ਜੇ ਮਨੁੱਖ ਆਪਣੇ ਅੰਦਰ ਦੇ ਦੁੱਖ ਨੂੰ ਮਿਟਾਉਣਾ ਚਾਹੁੰਦਾ ਹੈ ਨਾ ਜੀ, ਨਾਮ ਤੋਂ ਵੱਡੀ ਕੋਈ ਤਾਕਤ ਨਹੀਂ ਹੈ ਜੋ ਉਹਦੇ ਅੰਦਰ ਦੇ ਦੁੱਖ ਨੂੰ ਖਤਮ ਕਰ ਸਕੇ।
ਜੇ ਮਨੁੱਖ ਆਪਣੇ ਅੰਦਰ ਦੇ ਦੁੱਖ ਨੂੰ ਮਿਟਾਉਣਾ ਚਾਹੁੰਦਾ ਹੈ ਨਾ ਜੀ, ਨਾਮ ਤੋਂ ਵੱਡੀ ਕੋਈ ਤਾਕਤ ਨਹੀਂ ਹੈ ਜੋ ਉਹਦੇ ਅੰਦਰ ਦੇ ਦੁੱਖ ਨੂੰ ਖਤਮ ਕਰ ਸਕੇ।
ਅੰਦਰ ਦਾ ਦੁੱਖ ਭਾਵੇਂ ਜੀ ਕਈ ਜਨਮਾਂ ਦਾ ਕਿਉਂ ਨਾ ਹੋਵੇ, ਜੇ ਤੁਹਾਡੇ ਕੋਲ ਨਾਮ ਹੈ, ਸਿਮਰਨ ਹੈ, ਇਹ ਨਾਮ ਤੁਹਾਡੇ ਕਈ ਜਨਮਾਂ ਦੇ ਸੁੱਖਾਂ ਨੂੰ ਵੀ ਇੱਕ ਪਲ ਵਿੱਚ ਕੱਟ ਕੇ ਰੱਖ ਦਿੰਦਾ ਹੈ, ਕਿਉਂਕਿ ਨਾਮ ਇੰਨੀ ਕੁ ਆਪਣੇ ਅੰਦਰ ਤਾਕਤ, ਉਹ ਸਮਰੱਥਾ ਟਿਕਾਈ ਬੈਠਾ ਹੈ।
ਅੰਦਰ ਦਾ ਦੁੱਖ ਭਾਵੇਂ ਜੀ ਜਨਮਾਂ ਦਾ ਕਿਉਂ ਨਾ ਹੋਵੇ, ਜੇ ਤੁਹਾਡੇ ਕੋਲ ਨਾਮ ਹੈ, ਸਿਮਰਨ ਹੈ, ਇਹ ਨਾਮ ਤੁਹਾਡੇ ਕਈ ਜਨਮਾਂ ਦੇ ਸੁੱਖਾਂ ਨੂੰ ਵੀ ਇੱਕ ਪਲ ਵਿੱਚ ਰੱਖ ਦਿੰਦਾ ਹੈ, ਕਿਉਂਕਿ ਨਾਮ ਇੰਨੀ ਆਪਣੇ ਅੰਦਰ ਤਾਕਤ, ਉਹ ਸਮਰੱਥਾ ਟਿਕਾਈ ਬੈਠਾ ਹੈ।
ਮਹਾਰਾਜ ਜੀ ਕਹਿੰਦੇ ਆ, ਹਰ ਸਿਮਰਤ ਸਗਲ ਬਿਨਾਸੇ ਦੁਖਾ।
ਮਹਾਰਾਜ ਜੀ ਕਹਿੰਦੇ ਆ, ਹਰ ਸਿਮਰਤ ਸਗਲ ਬਿਨਾਸੇ ਦੁਖਾ।
ਤੂੰ ਹਰੀ ਦਾ ਸਿਮਰਨ ਕਰ, ਜਿਹਦਾ ਨਾਮ ਜਪਣ ਦੇ ਨਾਲ ਸਭ ਦੁੱਖ ਮਿਟ ਜਾਂਦੇ ਆ।
ਤੂੰ ਹਰੀ ਦਾ ਸਿਮਰਨ ਕਰ, ਜਿਹਦਾ ਨਾਮ ਜਪਣ ਦੇ ਨਾਲ ਸਭ ਦੁੱਖ ਮਿਟ ਜਾਂਦੇ ਆ।
ਉਹ ਦੁੱਖ ਚਾਹੇ ਸ਼ਾਰੀਰਿਕ ਹੈ, ਉਹ ਦੁੱਖ ਚਾਹੇ ਮਾਨਸਿਕ ਹੈ, ਕਿਸੇ ਤਰ੍ਹਾਂ ਦਾ ਵੀ ਦੁੱਖ ਕਿਉਂ ਨਾ ਹੋਵੇ, ਨਾਮ ਵਿੱਚੋਂ ਤਾਕਤ ਹੈ।
ਉਹ ਦੁੱਖ ਚਾਹੇ ਸਰੀਰਿਕ ਹੈ, ਉਹ ਦੁੱਖ ਚਾਹੇ ਮਾਨਸਿਕ ਹੈ, ਕਿਸੇ ਤਰ੍ਹਾਂ ਦਾ ਦੁੱਖ ਕਿਉਂ ਨਾ ਹੋਵੇ, ਨਾਮ ਵਿੱਚ ਤਾਕਤ ਹੈ।
ਜਿਵੇਂ ਅਸੀਂ ਬਚਨ ਵੀ ਪੜ੍ਹਦੇ ਹਾਂ ਮਹਾਰਾਜ ਜੀ ਦਾ ਕਿ ਘੋਰ ਦੁਖਿਅੰ ਅਨਿਕ ਹੱਤਿਅੰ।
ਜਿਵੇਂ ਅਸੀਂ ਬਚਨ ਵੀ ਪੜ੍ਹਦੇ ਹਾਂ ਮਹਾਰਾਜ ਜੀ ਦਾ ਕਿ ਘੋਰ ਦੁਖਿਅੰ ਅਨਿਕ ਹੱਤਿਅੰ।
ਮਹਾਰਾਜ ਆਖਦੇ ਆ, ਘੋਰ ਦੁੱਖ ਤੋਂ ਭਾਵ ਹੈ ਬਹੁਤ ਜ਼ਿਆਦਾ।
ਮਹਾਰਾਜ ਆਖਦੇ ਆ, ਘੋਰ ਦੁੱਖ ਤੋਂ ਭਾਵ ਬਹੁਤ ਜ਼ਿਆਦਾ।
ਘੋਰ ਦੁਖਿੰ ਅਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ।
ਘੋਰ ਦੁਖਿਅੰ ਅਨਿਕ ਜਨਮ ਦਾਰਿਦਰੰ ਮਹਾ ਵਿਖਿਆਦੰ।
ਤੇ ਕਹਿ ਦਿੱਤਾ ਮਿਟੰਤ ਸਗਲ, ਆ ਸਾਰੇ ਕਿਵੇਂ ਮਿਟ ਗਏ?
ਤੇ ਕਹਿ ਦਿੱਤਾ ਮਿਟੰਤ ਸਗਲ, ਆ ਸਾਰੇ ਕਿਵੇਂ ਮਿਟ ਗਏ?
ਘੋਰ ਦੁਖਿੰ ਕਿਵੇਂ ਮਿਟ ਗਿਆ?
ਘੋਰ ਦੁੱਖ ਕਿਵੇਂ ਮਿਟ ਗਿਆ?
ਵੱਡੇ ਤੋਂ ਵੱਡੇ ਜਿੱਥੇ ਜੀਵਨ ਦਰਿੱਦਰ ਬਣਿਆ ਪਿਆ ਸੀ, ਵਿਖਮਤਾ ਸੀ, ਕਰੋੜਾਂ ਹੱਤਿਆਵਾਂ ਦਾ ਪਾਪ ਬੰਦੇ ਦੇ ਸਿਰ ਤੇ ਮੜਿਆ ਪਿਆ ਸੀ, ਇਹ ਸਭ ਦੁੱਖ ਕਿਵੇਂ ਮਿਟਿਆ?
ਵੱਡੇ ਤੋਂ ਵੱਡੇ ਜਿੱਥੇ ਜੀਵਨ ਦਰਿੱਦਰ ਬਣਿਆ ਪਿਆ ਸੀ, ਵਿਖਮਤਾ ਸੀ, ਕਰੋੜਾਂ ਹੱਤਿਆਵਾਂ ਦਾ ਪਾਪ ਬੰਦੇ ਦੇ ਸਿਰ ਤੇ ਮੜਿਆ ਪਿਆ ਸੀ, ਸਭ ਦੁੱਖ ਕਿਵੇਂ ਮਿਟਿਆ?
ਘੋਰ ਦੁਖਿੰ ਅਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ, ਇਹ ਸਭ ਮਿਟ ਗਿਆ।
ਘੋਰ ਦੁੱਖ ਅਨਿਕ ਹੱਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ, ਇਹ ਸਭ ਮਿਟ ਗਿਆ।
ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਪਸਮੰ ਕਰੋਤ।
ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ।
ਜਿਵੇਂ ਲੱਕੜ ਲੱਖਾਂ ਮਣ ਬਾਲਣ ਪਿਆ ਹੋਵੇ, ਅੱਗ ਵਿੱਚ ਸਮਰੱਥ ਹੈ, ਉਹ ਲੱਖਾਂ ਮਣ ਬਾਲਣ ਨੂੰ ਸਾੜ ਕੇ ਵੀ ਸਵਾਹ ਕਰ ਸਕਦੀ ਹੈ।
ਜਿਵੇਂ ਲੱਕੜ ਪਿਆ ਹੋਵੇ, ਸਮਰੱਥ ਹੈ, ਸਕਦੀ ਹੈ।
ਉਸੇ ਤਰ੍ਹਾਂ ਨਾਮ ਵਿੱਚ ਤਾਕਤ ਹੈ, ਇਹ ਤੇਰੇ ਲੱਖਾਂ ਕਰੋੜਾਂ ਦੁੱਖਾਂ ਨੂੰ ਵੀ ਇੱਕ ਪਲ ਵਿੱਚ ਸਾੜ ਕੇ ਤਬਾਹ ਕਰ ਸਕਦਾ ਹੈ।
ਕਰ ਸਕਦਾ ਹੈ।
ਨਾਮ ਵਿੱਚ ਤਾਕਤ ਹੈ।
ਤਾਕਤ
ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਜੈਸੇ ਪਾਵਕ।
ਨਾਨਕ,
ਪਾਵਕ ਦਾ ਅਰਥ ਹੁੰਦਾ ਅੱਗ, ਕਾਸ਼ਟ ਦਾ ਅਰਥ ਹੁੰਦਾ ਹੈ ਲੱਕੜ।
ਅੱਗ, ਲੱਕੜ,
ਜਿਵੇਂ ਅੱਗ ਲੱਕੜਾਂ ਨੂੰ ਸਾੜ ਕੇ ਰਾਖ ਬਣਾਈ ਜਾਂਦੀ ਹੈ, ਉਸੇ ਤਰ੍ਹਾਂ ਪ੍ਰਭੂ ਕਾ ਨਾਮ ਤੇਰੇ ਸਾਰੇ ਦੁੱਖਾਂ ਨੂੰ ਰਾਖ ਬਣਾ ਕੇ ਰੱਖ ਦਿੰਦਾ।
ਹੈ,
ਸਤਿਗੁਰੂ ਜੀ ਆਖਦੇ ਤਾਕਤ ਨਾਮ ਵਿੱਚ ਹੈ।
ਨਾਮ ਵਿੱਚ ਹੈ।
ਮਹਾਰਾਜ ਤੇ ਇੱਥੋਂ ਤੱਕ ਆਖਦੇ ਆ, ਹਰ ਸਿਮਰਤ ਤੇਰੀ ਜਾਏ ਬਲਾਏ, ਤੂੰ ਨਾਮ ਜਪ ਕੇ ਤੇ ਵੇਖ, ਤੇਰੇ ਜੀਵਨ ਚੋਂ ਦੁੱਖਾਂ ਦੀਆਂ ਵੱਡੀਆਂ ਵੱਡੀਆਂ ਬਲਾਵਾਂ ਵੀ ਤੇਰਾ ਪਿੱਛਾ ਛੱਡ ਦੇਣਗੀਆਂ।
ਬਲਾਏ, ਤੇ ਵੇਖ, ਛੱਡ ਦੇਣਗੇ।
ਤੂੰ ਨਾਮ ਨਾਲ ਜੁੜ ਤੇ ਸਹੀ।
ਤੇ ਸਹੀ।
ਮਹਾਰਾਜ ਅੱਜ ਕਹਿ ਰਹੇ ਆ, ਹਰ ਸਿਮਰਤ ਸਗਲ ਬਿਨਾਸੇ ਦੁਖਾ।
ਸਿਮਰਤ ਦੁਖਾ।
ਫਿਰ ਅਗਲਾ ਬਚਨ ਕੀ ਹੈ?
ਬਚਨ ਕੀ ਹੈ?
ਕਹਿ ਦਿੱਤਾ ਪ੍ਰਭੂ ਜੀ, ਅਸਲ ਵਿੱਚ ਸੁੱਖ ਪਤਾ ਕਦੋਂ ਹੈ?
ਕਦੋਂ
ਸੁੱਖ ਉਦੋਂ ਹੈ ਜਦੋਂ ਤੁਸੀਂ ਚੇਤੇ ਆਉਂਦੇ ਹੋ, ਭਾਵ ਜਦੋਂ ਅਸੀਂ ਤੁਹਾਡਾ ਨਾਮ ਜਪਦੇ ਹਾਂ।
ਜਪਦੇ।
ਸਗਲ ਸੁਖ ਜਾਂ ਤੂੰ ਚਿੱਤ ਆਵੈ।
ਤੂੰ ਆਵੈ।
ਸਤਿਗੁਰੂ ਜੀ, ਜੇ ਤੁਸੀਂ ਚੇਤੇ ਆਉਂਦੇ ਹੋ, ਤੁਹਾਡੀ ਯਾਦ ਹਰ ਪਲ ਸਾਡੇ ਜੀਵਨ ਵਿੱਚ ਬਣੀ ਰਹਿੰਦੀ ਹੈ ਤੇ ਮਹਾਰਾਜ ਸੁੱਖ ਹੀ ਸੁੱਖ ਹੈ।
ਯਾਦ ਰਹਿੰਦੀ ਹੈ, ਸੁੱਖ ਹੈ।
ਤੇ ਨਾਲ ਕਹਿ ਦਿੱਤਾ, ਸੋ ਨਾਮ ਜਪੈ ਜੋ ਜਨ ਤੁਧ ਭਾਵੈ ਰਹਾਉ।
ਜਪੈ ਤੁਧ ਭਾਵੈ
ਇਹ ਰਹਾਉ ਦੀਆਂ ਤੁਕਾਂ ਨੇ ਕਿ ਜਦੋਂ ਤੁਹਾਨੂੰ ਚੇਤੇ ਕਰਦਿਆਂ ਸੁੱਖ ਹੈ, ਤੇ ਜਿਹੜਾ ਸ਼ਖਸ ਜਗਿਆਸੂ ਤੁਹਾਡਾ ਨਾਮ ਜਪਦਾ ਹੈ ਨਾ ਜੀ, ਨਾਮ ਉਹੀ ਜਪ ਸਕਦਾ ਜਿਹੜਾ ਜਨ ਤੁਹਾਨੂੰ ਭਾ ਜਾਂਦਾ।
ਦੀਆਂ ਤੁਕਾਂ ਨੇ। ਸੁੱਖ ਹੈ। ਜਪਦਾ ਨਾ ਜੀ, ਤੁਹਾਨੂੰ ਭਾ ਜਾਂਦਾ।
ਜੇ ਤੁਸੀਂ ਨਿਤਨੇਮ ਰੋਜ਼ ਕਰਦੇ ਹੋ, ਇਹਦਾ ਮਤਲਬ ਹੈ ਤੁਸੀਂ ਗੁਰੂ ਨੂੰ ਚੰਗੇ ਪਏ ਲੱਗਦੇ ਹੋ।
ਕਰਦੇ ਹੋ, ਲੱਗਦੇ ਹੋ,
ਤੁਸੀਂ ਰੋਜ਼ ਸਿਮਰਨ ਕਰਦੇ ਹੋ, ਮਤਲਬ ਹੈ ਗੁਰੂ ਤੁਹਾਡੇ ਤੇ ਖੁਸ਼ ਹੈ।
ਕਰਦੇ ਹੋ, ਖੁਸ਼ ਹੈ।
ਤੁਸੀਂ ਰੋਜ਼ ਸੇਵਾ ਕਰਦੇ ਹੋ, ਆਪਣੇ ਨੇਮ ਦੇ ਮੁਤਾਬਕ ਜੁੜਦੇ ਹੋ ਸਿਮਰਨ ਨਾਲ, ਬੰਦਗੀ ਨਾਲ, ਇਹਦਾ ਮਤਲਬ ਗੁਰੂ ਸਾਹਿਬ ਜੀ ਦੀ ਤੁਹਾਡੇ ਤੇ ਰਹਿਮਤ ਹੈ, ਉਹਦੀ ਨਜ਼ਰ ਸਵੱਲੀ ਹੈ, ਉਹਦਾ ਧਿਆਨ ਹੈ ਤੁਹਾਡੇ ਤੇ।
ਜ਼ਿੰਦਗੀ ਨਾਲ ਰਹਿਮਤ, ਤੁਹਾਡੇ ਤੇ।
ਮਹਾਰਾਜ ਆਖਦੇ ਸੋ ਨਾਮ ਜਪੈ, ਉਹ ਸ਼ਖਸ ਨਾਮ ਜਪਦਾ ਜੋ ਜਨ ਤੁਧ ਭਾਵੈ, ਜਿਹੜਾ ਜਨ ਪਰਮਾਤਮਾ ਜੀ ਤੁਹਾਨੂੰ ਭਾ ਗਿਆ।
ਜਪੈ, ਭਾਵੈ, ਭਾ ਗਿਆ।
ਤੁਹਾਨੂੰ ਚੰਗਾ ਲੱਗ ਗਿਆ, ਉਹ ਨਾਮ ਜਪਦਾ ਹੈ।
ਚੰਗਾ ਲੱਗ ਗਿਆ, ਉਹ ਨਾਮ ਜਪ।
ਸਾਧ ਸੰਗਤ, ਜਿਹੜੇ ਸ਼ਖਸ ਪਰਮਾਤਮਾ ਦਾ ਨਾਮ ਨਹੀਂ ਜਪਦੇ, ਮਤਲਬ ਉਹ ਪਰਮਾਤਮਾ ਨੂੰ ਚੰਗੇ ਹੀ ਨਹੀਂ ਲੱਗਦੇ, ਉਹਨੂੰ ਬਿਲਕੁਲ ਭਾਉਂਦੇ ਹੀ ਨਹੀਂ, ਉਹਨਾਂ ਨੂੰ ਵੇਖਣਾ ਵੀ ਨਹੀਂ ਚਾਹੁੰਦਾ ਉਹ ਰੱਬ।
ਸਾਧ ਸੰਗਤ, ਜਿਹੜੇ ਸ਼ਖਸ ਪਰਮਾਤਮਾ ਦਾ ਨਾਮ ਨਹੀਂ ਜਪਦੇ, ਮਤਲਬ ਉਹ ਪਰਮਾਤਮਾ ਨੂੰ ਚੰਗੇ ਹੀ ਨਹੀਂ ਲੱਗਦੇ, ਉਹਨੂੰ ਬਿਲਕੁਲ ਭਾਉਂਦੇ ਹੀ ਨਹੀਂ, ਉਹਨਾਂ ਨੂੰ ਵੇਖਣਾ ਨਹੀਂ ਚਾਹੁੰਦਾ ਉਹ ਰੱਬ।
ਮੇਰਾ ਮਾਲਕ ਆਖਦਾ ਇਹ ਨਾਮ ਹੈ ਜਿਸ ਨਾਮ ਵਿੱਚੋਂ ਤੈਨੂੰ ਆਤਮਿਕ ਸੁੱਖ, ਆਤਮਿਕ ਆਨੰਦ ਮਿਲਦਾ ਹੈ।
ਮੇਰਾ ਮਾਲਕ ਆਖਦਾ ਇਹ ਨਾਮ ਹੈ ਜਿਸ ਨਾਮ ਵਿੱਚੋਂ ਤੈਨੂੰ ਆਤਮਿਕ ਸੁੱਖ, ਆਤਮਿਕ ਆਨੰਦ ਮਿਲਦਾ ਹੈ।
ਸਾਧ ਸੰਗਤ, ਅਸਲ ਵਿੱਚ ਨਾਮ ਜਪ ਕੇ ਹੀ ਅੰਤਰੀਮ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਸਾਧ ਸੰਗਤ, ਅਸਲ ਵਿੱਚ ਨਾਮ ਜਪ ਕੇ ਹੀ ਅੰਤਰੀਮ ਸੁੱਖ ਦੀ ਪ੍ਰਾਪਤੀ ਹੁੰਦੀ ਹੈ।
ਵੈਸੇ ਜਿਹੜਾ ਸੰਸਾਰ ਹੈ ਜਿੱਥੇ ਅਸੀਂ ਰਹਿ ਰਹੇ ਹਾਂ,
ਵੈਸੇ ਜਿਹੜਾ ਸੰਸਾਰ ਹੈ ਜਿੱਥੇ ਅਸੀਂ ਰਹਿ ਰਹੇ ਹਾਂ,
ਇਸ ਸੰਸਾਰ ਦੀ ਜਿਹੜੀ ਬਹੁਤਾਤ ਹੈ ਉਹ ਬਾਹਰ ਦੇ ਸੁੱਖ ਪਿੱਛੇ ਭੱਜਦੀ ਹੈ, ਬਾਹਰ ਦੇ ਸੁੱਖ ਪਿੱਛੇ ਦੌੜਦੀ ਹੈ।
ਇਸ ਸੰਸਾਰ ਦੀ ਜਿਹੜੀ ਬਹੁਤਾਤ ਹੈ ਉਹ ਬਾਹਰ ਦੇ ਸੁੱਖ ਪਿੱਛੇ ਭੱਜਦੀ ਹੈ, ਬਾਹਰ ਦੇ ਸੁੱਖ ਪਿੱਛੇ ਦੌੜਦੀ ਹੈ।
ਅੰਦਰ ਦੇ ਸੁੱਖ ਪਿੱਛੇ ਉਹੀ ਦੌੜੇਗਾ, ਉਹੀ ਤੁਰੇਗਾ
ਅੰਦਰ ਦੇ ਸੁੱਖ ਪਿੱਛੇ ਉਹੀ ਦੌੜੇਗਾ, ਉਹੀ ਤੁਰੇਗਾ
ਜਿਹਨੂੰ ਪਰਮਾਤਮਾ ਦੀ ਬਖਸ਼ਿਸ਼ ਹੈ, ਰਹਿਮਤ ਹੈ, ਜਿਹਦੇ ਅੰਦਰ ਥੋੜ੍ਹਾ ਜਿਹਾ ਅਹਿਸਾਸ ਹੈ, ਉਹ ਇਹਨੂੰ ਮਹਿਸੂਸ ਕਰਦਾ ਹੈ ਕਿ ਹਾਂ, ਮੈਂ ਨਾਮ ਜਪਣ ਆਇਆ,
ਜਿਹਨੂੰ ਪਰਮਾਤਮਾ ਦੀ ਬਖਸ਼ਿਸ਼ ਹੈ, ਰਹਿਮਤ ਹੈ, ਜਿਹਦੇ ਅੰਦਰ ਥੋੜ੍ਹਾ ਜਿਹਾ ਅਹਿਸਾਸ ਹੈ, ਉਹ ਇਹਨੂੰ ਮਹਿਸੂਸ ਕਰਦਾ ਹੈ ਕਿ ਹਾਂ, ਮੈਂ ਨਾਮ ਜਪਣ ਆਇਆ,
ਮੈਂ ਪਰਮਾਤਮਾ ਦੀ ਬੰਦਗੀ ਕਰਨ ਆਇਆ, ਉਹ ਇਸ ਪਾਸੇ ਤੁਰੇਗਾ।
ਮੈਂ ਪਰਮਾਤਮਾ ਦੀ ਬੰਦਗੀ ਕਰਨ ਆਇਆ, ਉਹ ਇਸ ਪਾਸੇ ਤੁਰੇਗਾ।
ਸਤਿਗੁਰੂ ਜੀ ਨੇ ਸਾਨੂੰ ਬੜੇ ਪਿਆਰੇ ਬਚਨ ਕਹੇ ਆ।
ਸਤਿਗੁਰੂ ਜੀ ਨੇ ਸਾਨੂੰ ਬੜੇ ਪਿਆਰੇ ਬਚਨ ਕਹੇ ਆ।
ਹਜ਼ੂਰ ਨੇ ਕਹਿ ਦਿੱਤਾ, ਦੁਨੀਆ ਬਾਹਰ ਦੇ ਸੁੱਖਾਂ ਪਿੱਛੇ ਲੱਗੀ ਹੋਈ ਹੈ, ਪਰ ਤੂੰ ਉਸ ਪਾਸੇ ਨਾ ਤੁਰੀ।
ਹਜ਼ੂਰ ਨੇ ਕਹਿ ਦਿੱਤਾ, ਦੁਨੀਆ ਬਾਹਰ ਦੇ ਸੁੱਖਾਂ ਪਿੱਛੇ ਲੱਗੀ ਹੋਈ ਹੈ, ਪਰ ਤੂੰ ਉਸ ਪਾਸੇ ਨਾ ਤੁਰੀ।
ਤੂੰ ਬਾਹਰ ਦੇ ਸੁੱਖਾਂ ਪਿੱਛੇ ਜ਼ਿੰਦਗੀ ਦੇ ਕੀਮਤੀ ਸਵਾਸ ਬਰਬਾਦ ਨਾ ਕਰੀ, ਉਹ ਆਪਣੇ ਆਪ ਮਿਲ ਜਾਣਾ।
ਬਾਹਰ ਦੇ ਸੁੱਖਾਂ ਪਿੱਛੇ ਜ਼ਿੰਦਗੀ ਦੇ ਕੀਮਤੀ ਸਵਾਸ ਬਰਬਾਦ ਆਪਣੇ ਆਪ ਮਿਲ ਜਾਣਾ।
ਤੂੰ ਕੀਮਤੀ ਸਵਾਸਾਂ ਨੂੰ ਅੰਦਰ ਦੇ ਸੁੱਖ ਦੀ ਪ੍ਰਾਪਤੀ ਲਈ ਖਰਚ, ਤੇ ਅੰਦਰ ਦਾ ਸੁੱਖ ਹੈ ਨਾਮ ਵਿੱਚੋਂ।
ਤੂੰ ਕੀਮਤੀ ਸਵਾਸਾਂ ਨੂੰ ਅੰਦਰ ਦੇ ਸੁੱਖ ਦੀ ਪ੍ਰਾਪਤੀ ਲਈ ਖਰਚ, ਅੰਦਰ ਦਾ ਸੁੱਖ ਹੈ ਨਾਮ ਵਿੱਚੋਂ।
ਤੂੰ ਨਾਮ ਜਪ, ਤੂੰ ਬੰਦਗੀ ਕਰ।
ਤੂੰ ਨਾਮ ਜਪ, ਤੂੰ ਬੰਦਗੀ ਕਰ, ਜਦੋਂ ਨਾਮ ਜਪ ਲਿਆ, ਆਪ ਅੰਦਰ ਦੇ ਸੁੱਖ ਮਿਲ ਗਏ, ਬਾਹਰ ਦਾ ਸੁੱਖ ਆਪ ਆ ਜਾਏਗਾ।
ਜਦੋਂ ਨਾਮ ਜਪ ਲਿਆ, ਆਪ ਅੰਦਰ ਦੇ ਸੁੱਖ ਮਿਲ ਗਏ, ਬਾਹਰ ਦਾ ਸੁੱਖ ਆਪਣੇ ਆਪ ਆ ਜਾਏਗਾ। ਸਤਿਗੁਰ ਨੂੰ ਪੁੱਛਿਆ, ਸਤਿਗੁਰ ਜੀ ਕੀ ਬਾਹਰ ਦਾ ਸੁੱਖ ਕਿਵੇਂ ਤੇ ਅੰਦਰ ਦਾ ਸੁੱਖ ਕਿਵੇਂ ਹੈ?
ਸਤਿਗੁਰ ਨੂੰ ਪੁੱਛਿਆ, ਸਤਿਗੁਰੂ ਜੀ ਕੀ ਬਾਹਰ ਦਾ ਸੁੱਖ ਕਿਵੇਂ ਤੇ ਅੰਦਰ ਦਾ ਸੁੱਖ ਕਿਵੇਂ ਹੈ?
ਮਹਾਰਾਜ ਚਲੋ ਕਹਿ ਕੇ ਆਇਆ ਵੀ ਜਿਹਨੂੰ ਪਰਮਾਤਮਾ ਚੇਤੇ ਆ ਉਹ ਅੰਤਰੀਮ ਸੁੱਖ ਪ੍ਰਾਪਤ ਕਰਦਾ।
ਮਹਾਰਾਜ ਕਹਿ ਕੇ ਆਇਆ ਵੀ ਜਿਹਨੂੰ ਪਰਮਾਤਮਾ ਚੇਤੇ ਆ ਉਹ ਅੰਤਰੀਮ ਸੁੱਖ ਪ੍ਰਾਪਤ ਕਰਦਾ।
ਇੱਕ ਪੌੜੀ ਆਉਂਦੀ ਹੈ ਮਹਾਰਾਜ ਜੀ ਦੀ,
ਇੱਕ ਪੌੜੀ ਆਉਂਦੀ ਹੈ ਮਹਾਰਾਜ ਜੀ ਦੀ,
ਸਤਿਗੁਰ ਨੇ ਉੱਥੇ ਤਿੰਨ ਉਦਾਹਰਨਾਂ ਦਿੱਤੀਆਂ ਨੇ ਕਿ ਕੀ ਇਹਨਾਂ ਚੋਂ ਸੁੱਖ ਮਿਲ ਸਕਦਾ ਹੈ।
ਸਤਿਗੁਰ ਨੇ ਉੱਥੇ ਤਿੰਨ ਉਦਾਹਰਨਾਂ ਦਿੱਤੀਆਂ ਨੇ ਇਹਨਾਂ ਤੋਂ ਸੁੱਖ ਮਿਲ ਸਕਦਾ।
ਪਹਿਲੀ ਮਹਾਰਾਜ ਨੇ ਉਦਾਹਰਨ ਦਿੱਤੀ ਦੌਲਤ ਦੀ, ਧਨ ਮਾਇਆ।
ਪਹਿਲੀ ਮਹਾਰਾਜ ਨੇ ਉਦਾਹਰਨ ਦਿੱਤੀ ਦੌਲਤ ਦੀ, ਧਨ ਮਾਇਆ।
ਦੂਜੀ ਉਦਾਹਰਨ ਦਿੱਤੀ ਦੁਨੀਆ ਦੇ ਰੰਗ ਤਮਾਸ਼ੇ, ਜੋ ਬੰਦਾ ਵੇਖ ਕੇ ਖੁਸ਼ ਹੁੰਦਾ, ਸੁਖੀ ਹੁੰਦਾ।
ਦੂਜੀ ਉਦਾਹਰਨ ਦਿੱਤੀ ਦੁਨੀਆ ਦੇ ਰੰਗ ਤਮਾਸ਼ੇ, ਜੋ ਬੰਦਾ ਵੇਖ ਕੇ ਖੁਸ਼ ਹੁੰਦਾ, ਸੁਖੀ ਹੁੰਦਾ।
ਤੀਜੀ ਉਦਾਹਰਨ ਦਿੱਤੀ ਜਿਹੜੇ ਬੰਦੇ ਕਹਿੰਦੇ ਵੀ ਵਿਦੇਸ਼ ਚਲੇ ਜਾਈਏ ਤੇ ਫਿਰ ਦੁੱਖ ਨਹੀਂ, ਫਿਰ ਸੁੱਖ ਹੀ ਸੁੱਖ ਹੈ।
ਤੀਜੀ ਉਦਾਹਰਨ ਦਿੱਤੀ ਜਿਹੜੇ ਬੰਦੇ ਕਹਿੰਦੇ ਵੀ ਵਿਦੇਸ਼ ਚਲੇ ਜਾਈਏ ਤੇ ਫਿਰ ਦੁੱਖ ਨਹੀਂ, ਫਿਰ ਸੁੱਖ ਹੀ ਸੁੱਖ।
ਸਤਿਗੁਰ ਨੇ ਤਿੰਨਾਂ ਨੂੰ ਗਿਣਿਆ।
ਸਤਿਗੁਰ ਨੇ ਤਿੰਨਾਂ ਨੂੰ ਗਿਣਿਆ।
ਸਤਿਗੁਰੂ ਜੀ ਆਰੰਭਤਾ ਕਰਦੇ ਆ ਪੌੜੀ ਦੀ, ਸੁੱਖ ਨਾਹੀ ਬਹੁਤਾ ਧਨ ਖਾਟੇ।
ਸਤਿਗੁਰੂ ਜੀ ਆਰੰਭਤਾ ਕਰਦੇ ਪੌੜੀ ਦੀ, ਸੁੱਖ ਨਾਹੀ ਬਹੁਤਾ ਧਨ ਖਾਟੇ।
ਜੇ ਤੂੰ ਬਹੁ ਲੱਖਾਂ ਧਨ ਕਮਾਈ ਜਾਂਦਾ, ਚੇਤਾ ਰੱਖੀ ਇਸ ਲੱਖਾਂ ਕਰੋੜਾਂ ਕਮਾ ਕੇ ਵੀ ਜੇ ਤੂੰ ਕਹੇ ਮੈਨੂੰ ਸੁੱਖ ਮਿਲ ਗਿਆ, ਸੁੱਖ ਦੀ ਪ੍ਰਾਪਤੀ ਨਹੀਂ ਹੋਏਗੀ ਤੈਨੂੰ।
ਜੇ ਤੂੰ ਬਹੁ ਲੱਖਾਂ ਧਨ ਕਮਾਈ ਜਾਂਦਾ, ਚੇਤਾ ਰੱਖੀ ਇਸ ਲੱਖਾਂ ਕਰੋੜਾਂ ਕਮਾ ਕੇ ਸੁੱਖ ਮਿਲ ਗਿਆ, ਪ੍ਰਾਪਤੀ ਨਹੀਂ ਹੋਈ।
ਬਹੁ ਸੁਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਨਾ ਹੀ ਤੈਨੂੰ ਦੁਨੀਆ ਦੇ ਨਿਰਤ ਵੇਖ ਕੇ, ਦੁਨੀਆ ਦੇ ਰੰਗ ਤਮਾਸ਼ੇ ਵੇਖ ਕੇ ਸੁੱਖ ਮਿਲਣਾ। ਇਸ ਭੁਲੇਖੇ ਨੂੰ ਵੀ ਕੱਢ ਦੇ ਜੀਵਨ ਚ। ਇਹ ਸੁੱਖ ਤੈਨੂੰ ਕੁਝ ਪਲ ਦਾ ਦੇ ਸਕਦੇ ਆ, ਕੁਝ ਪਲ ਦਾ ਸੁੱਖ ਤੈਨੂੰ ਮਿਲ ਸਕਦਾ ਹੈ, ਸਦੀਵੀ ਸੁੱਖ ਨਹੀਂ ਮਿਲ ਸਕਦਾ ਨਾ। ਜਿਵੇਂ ਬੱਚਾ ਰੋਂਦਾ ਹੁੰਦਾ ਹੈ, ਤੁਸੀਂ ਉਹਨੂੰ ਖਿਡੌਣਾ ਦੇ ਦਿੰਦੇ ਹੋ, ਥੋੜੇ ਜਿਹੇ ਪਲ ਹੀ ਚੁੱਪ ਕਰ ਜਾਂਦਾ। ਇਹ ਇੰਨਾ ਕੁ ਬਸ ਦਿਲ ਪਰਚਾਵਾ ਹੈ। ਆਹ ਜਿਹੜਾ ਬਾਹਰ ਦਾ ਸੁੱਖ ਹੈ, ਨਿਰਤ ਰੰਗ ਤਮਾਸ਼ੇ ਦੁਨੀਆ ਦੇ, ਬਸ ਥੋੜੇ ਜਿਹੇ ਸਮੇਂ ਲਈ, ਸਦੀਵ ਵਾਸਤੇ ਨਹੀਂ ਹੈ। ਮਹਾਰਾਜ ਕਹਿੰਦੇ ਸੁੱਖ ਨਾਹੀ ਬਹੁਤਾ ਧਨ ਖਾਟੇ, ਸੁਖ ਨਾਹੀ ਪੇਖੇ ਨਿਰਤ ਨਾਟੇ। ਫਿਰ ਅਗਲਾ ਬਚਨ ਕਿਹਾ ਹੈ, ਸੁਖ ਨਾਹੀ ਬਹੁ ਦੇਸ਼ ਕਮਾਏ। ਤੂੰ ਇਹ ਦੇਸ਼ ਛੱਡ, ਤੂੰ ਭਾਵੇਂ ਵਿਦੇਸ਼ਾਂ ਵਿੱਚ ਵੀ ਚਲਾ ਗਿਆ ਧਨ ਕਮਾਉਣ ਲਈ, ਉੱਥੇ ਜਾ ਕੇ ਵੀ ਤੈਨੂੰ ਅੰਦਰ ਦਾ ਸੁੱਖ ਨਹੀਂ ਮਿਲ ਸਕਦਾ। ਜੇ ਤੂੰ ਇਹ ਡੈਫੀਨੇਸ਼ਨ ਦਿੰਦੇ ਵੀ ਉੱਥੇ ਬੜਾ ਸੁੱਖ ਹੈ, ਮਹਾਰਾਜ ਕਹਿਣ ਲੱਗੇ ਨਹੀਂ। ਫਿਰ ਪੁੱਛਿਆ ਜੀ ਤੁਸੀਂ ਦੱਸ ਦਿਓ ਸੁੱਖ ਕਿੱਥੋਂ ਮਿਲਣਾ? ਫਿਰ ਮਹਾਰਾਜ ਚੌਥੀ ਪੰਕਤੀ ਵਿੱਚ ਦੱਸਦੇ ਆ, ਤਿੰਨ ਪੰਕਤੀਆਂ ਤੇ ਹਜ਼ੂਰ ਨੇ ਆਖੀਆਂ ਵੀ ਸੁੱਖ ਨਾਹੀ ਬਹੁਤਾ ਤਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ਼ ਕਮਾਏ। ਫਿਰ ਚੌਥੀ ਵਿੱਚ ਕਹਿ ਦਿੱਤਾ ਸਰਬ ਸੁਖਾ ਹਰ ਹਰ ਗੁਣ ਗਾਏ। ਜਿਹੜੇ ਹਰੀ ਦੇ ਗੁਣ ਗਾਉਂਦੇ ਆ, ਨਾਮ ਜਪਦੇ ਆ, ਚੇਤਾ ਰੱਖੀ ਸਰਬ ਸੁੱਖ ਉਹਨੂੰ ਹੀ ਪ੍ਰਾਪਤ ਹੁੰਦੇ ਆ। ਤੇ ਉਸ ਸਰਬ ਸੁੱਖ ਸਭ ਤੋਂ ਪਹਿਲਾਂ ਸਰਬ ਸੁੱਖ ਵਿੱਚ ਆਏਗਾ ਅੰਦਰ ਦਾ ਸੁੱਖ। ਜਿਹਦੇ ਕੋਲ ਅੰਦਰ ਦਾ ਸੁੱਖ ਹੈ, ਬਾਹਰ ਦਾ ਸੁੱਖ ਉਹਨੂੰ ਆਪਣੇ ਆਪ ਮਿਲ ਜਾਣਾ। ਪਾਤਸ਼ਾਹ ਉਸ ਅੰਤਰੀਮ ਸੁੱਖ ਦੀ ਗੱਲ ਕਰਦੇ ਆ। ਹਜ਼ੂਰ ਫਿਰ ਅੱਗੇ ਆਖਦੇ ਆ, ਤਨ ਮਨ ਸੀਤਲ ਜਪ ਨਾਮ ਤੇਰਾ। ਦੁੱਖ ਵਿੱਚ ਬੰਦੇ ਦਾ ਤਨ ਵੀ ਤਪਦਾ ਹੈ, ਦੁੱਖ ਵਿੱਚ ਬੰਦੇ ਦਾ ਮਨ ਵੀ ਤਪਦਾ ਹੈ, ਅੰਦਰ ਵੀ ਤਪਦਾ ਤੇ ਬਾਹਰ ਵੀ ਤਪਦਾ ਹੈ। ਮਹਾਰਾਜ ਕਹਿਣ ਲੱਗੇ ਤੂੰ ਨਾਮ ਜਪ, ਨਾਮ ਜਪੇਗਾ ਅੰਦਰ ਠੰਡਾ ਹੋਏਗਾ, ਅੰਦਰ ਠੰਡਾ ਹੋਏਗਾ ਤੇ ਅੰਦਰ ਸੁਖੀ ਹੋਏਗਾ। ਤਨ ਮਨ ਸੀਤਲ ਜਪ ਨਾਮ ਤੇਰਾ, ਹਰ ਹਰ ਜਪਤ ਢਹੈ ਦੁੱਖ ਡੇਰਾ। ਜਿਹੜਾ ਜੀਵਨ 'ਚ ਅਸੀਂ ਕਈ ਵਾਰ ਕਹਿ ਦਿੰਦੇ ਵੀ ਲੈ ਦੁੱਖ ਤੇ ਸਾਡੇ ਘਰ ਵਿੱਚ ਡੇਰਾ ਲਾ ਕੇ ਬਹਿ ਗਿਆ, ਇਹ ਤੇ ਘਰੋਂ ਜਾਂਦਾ ਹੀ ਨਹੀਂ।
ਸਾਡੇ ਘਰ ਵਿੱਚ ਡੇਰਾ ਲਾ ਕੇ ਬਹਿ ਗਏ, ਜਾਂਦਾ ਹੀ ਨਹੀਂ।
ਮਹਾਰਾਜ ਆਖਦੇ ਕੋਈ ਨਹੀਂ, ਨਾਮ ਵੱਡੇ ਵੱਡੇ ਡੇਰੇ ਢਾਉਣੇ ਜਾਣਦਾ।
ਜਾਣਦਾ।
ਨਾਮ ਨੇ ਵੱਡੇ ਵੱਡੇ ਡੇਰੇ ਢਾਏ ਆ ਦੁੱਖ ਦੇ।
ਦੁੱਖ ਦੇ।
ਤੇਰੇ ਘਰ ਦਾ ਤੇ ਸੁੱਖ ਦੁੱਖ ਕੁਝ ਵੀ ਨਹੀਂ ਹੈ ਤੇਰੀ ਜ਼ਿੰਦਗੀ ਦਾ, ਪਰ ਸ਼ਰਤ ਹੈ ਤੂੰ ਭਰੋਸਾ ਰੱਖ ਕੇ ਨਾਮ ਜਪ, ਤੂੰ ਵਿਸ਼ਵਾਸ ਤੇ ਭਾਵਨਾ ਬਣਾ ਕੇ ਨਾਮ ਜਪ।
ਜ਼ਿੰਦਗੀ ਦਾ। ਨਾਮ ਜਪ, ਨਾਮ ਜਪ।
ਜ਼ਿੰਦਗੀ ਵਿੱਚ ਸਾਧ ਸੰਗਤ
ਵਿੱਚ ਸਾਧ ਸੰਗਤ
ਹਰ ਚੀਜ਼ ਦਾ ਤੋੜ ਹੈ, ਹਰ ਇੱਕ ਚੀਜ਼ ਦਾ,
ਤੋੜ ਹੈ, ਹਰ ਇੱਕ ਚੀਜ਼ ਦਾ,
ਹਰ ਇੱਕ ਦੁੱਖ ਦਾ ਤੋੜ ਹੈ, ਹਰ ਇੱਕ ਬਿਮਾਰੀ ਦਾ ਤੋੜ ਹੈ।
ਤੋੜ ਹੈ, ਤੋੜ ਹੈ।
ਪਰ ਗੱਲ ਹੈ ਜਦੋਂ ਅਸੀਂ ਭਰੋਸੇ ਨਾਲ ਤੁਰਾਂਗੇ, ਵਿਸ਼ਵਾਸ ਨਾਲ ਤੁਰਾਂਗੇ। ਗੁਰੂ ਨਾਨਕ ਦੇ ਘਰ ਵਿੱਚੋਂ ਅੱਜ ਤੱਕ ਕੋਈ ਬੰਦਾ ਹਤਾਸ਼ ਨਹੀਂ ਮੁੜਿਆ, ਖਾਲੀ ਨਹੀਂ ਮੁੜਿਆ।
ਵਿੱਚੋਂ ਖਾਲੀ ਨਹੀਂ ਮੁੜਿਆ।
ਉਹ ਚਾਹੇ ਕੋਈ ਵੀ ਮੰਗ ਲੈ ਕੇ ਗਿਆ, ਗੁਰੂ ਨਾਨਕ ਨੇ ਦੁਨੀਆ ਦੀ ਹਰ ਇੱਕ ਮੰਗ ਪੂਰੀ ਕੀਤੀ ਹੈ।
ਕੇ ਗਿਆ।
ਹਰ ਇੱਕ ਐਸਾ ਸੰਸਾਰ ਤੇ ਕੁਝ ਵੀ ਨਹੀਂ ਹੈ ਜੋ ਤੁਹਾਨੂੰ ਗੁਰੂ ਨਾਨਕ ਨਹੀਂ ਦੇ ਸਕਦਾ, ਜੋ ਤੁਹਾਨੂੰ ਗੁਰੂ ਨਾਨਕ ਜੀ ਦੇ ਦਰ ਤੋਂ ਨਹੀਂ ਮਿਲ ਸਕਦਾ।
ਹਰ ਇੱਕ ਨਹੀਂ ਹੈ ਦੇ ਸਕਦਾ, ਮਿਲ ਸਕਦਾ।
ਤੁਸੀਂ ਇੱਕ ਚੀਜ਼ ਦਾ ਨਾਮ ਲੈ ਦਿਓ ਵੀ ਮਿਲ ਸਕਦਾ ਹੈ।
ਸਕਦਾ
ਕੋਈ ਦਾਤ ਤੇ ਕਿਸੇ ਚੀਜ਼ ਵਿੱਚ, ਪਦਾਰਥ ਕਿਸੇ ਕੈਟੇਗਰੀ 'ਚ ਨਹੀਂ ਆਉਂਦੇ ਤੇ ਆਮ ਨੇ ਉਹਦੇ ਘਰ ਵਿੱਚ।
ਉਹਦੇ ਘਰ ਵਿੱਚ
ਉਹਦੇ ਘਰ ਤੋਂ ਉਹ ਵੀ ਮਿਲਦਾ ਹੈ ਜਿਹਨੂੰ ਦੇਵੀ ਦੇਵਤੇ ਲੋਚਦੇ ਆ ਵੀ ਇਹ ਕਿੱਥੋਂ ਮਿਲੇਗਾ।
ਮਿਲਦਾ
ਗੁਰੂ ਨਾਨਕ ਦੇ ਘਰੋਂ ਤੇ ਉਹ ਵੀ ਸਭ ਕੁਝ ਮਿਲ ਜਾਂਦਾ ਹੈ। ਗੱਲ ਫਿਰ ਹੈ ਵੀ ਤੁਸੀਂ ਉਹ ਭਰੋਸਾ, ਵਿਸ਼ਵਾਸ, ਅਕੀਦਤ ਜਿੰਨਾ ਤੁਹਾਡੇ ਅੰਦਰ ਗੁਰੂ ਸਾਹਿਬ ਜੀ ਲਈ ਪਿਆਰ ਹੋਏਗਾ, ਵਿਸ਼ਵਾਸ ਹੋਏਗਾ, ਭਾਵਨਾ ਹੋਏਗੀ, ਫਿਰ ਜਦੋਂ ਤੁਸੀਂ ਭਾਵਨਾ ਨਾਲ, ਵਿਸ਼ਵਾਸ ਨਾਲ ਨਾਮ ਜਪਦੇ ਹੋ, ਬਾਣੀ ਪੜ੍ਹਦੇ ਹੋ, ਨਿਤਨੇਮ ਕਰਦੇ ਹੋ, ਤੇ ਸਾਧ ਸੰਗਤ ਜੀ ਨਾਮ ਤੇ ਵੱਡੇ ਵੱਡੇ ਡੇਰੇ ਢਾਹ ਦਿੰਦਾ ਦੁੱਖ ਦੇ।
ਹੋਏਗਾ, ਹੋਏਗਾ, ਹੋਏਗੀ। ਜਪਦੇ ਹੋ, ਕਰਦੇ ਹੋ, ਸੰਗਤ ਜੀ
ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ, ਤਨ ਮਨ ਸੀਤਲ ਜਪ ਨਾਮ ਤੇਰਾ।
ਕਰਕੇ ਕਹਿੰਦੇ ਆ ਤੇਰਾ, ਰੱਬ ਜੀ ਜਪਿਆ,
ਹੇ ਰੱਬ ਜੀ, ਤੁਹਾਡਾ ਨਾਮ ਜਪਿਆ, ਤਨ ਮਨ ਦੋਵੇਂ ਠੰਡੇ ਠਾਰ ਹੋ ਗਿਆ।
ਹੋ ਗਿਆ।
ਹਰ ਹਰ ਜਪਤ ਢਹੈ ਦੁੱਖ ਡੇਰਾ।
ਜਪਤ ਡੇਰਾ।
ਸਤਿਗੁਰੂ ਜੀ ਹਰ ਇੱਕ ਚੀਜ਼ ਦਾ
ਗੁਰੂ ਜੀ ਦਾ
ਤੋੜ ਹੈ ਤੁਹਾਡੇ ਨਾਮ 'ਚ।
ਨਾਮ।
ਮਹਾਰਾਜ ਵੀ ਤੇ ਕਹਿੰਦੇ ਆ ਨਾ, ਜਦੋਂ ਇੱਕ ਹੁਕਮਨਾਮਾ ਅਸੀਂ ਪੜ੍ਹਦੇ ਆ ਕਈ ਵਾਰ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਆਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰਹੀ।
ਕਈ ਵਾਰ ਦਿੱਤਾ ਬੰਨਾ, ਡੇਰਾ ਭੰਨਾ, ਨਾਰੀ, ਕਿਰਪਾ ਧਾਰੀ।
ਮਹਾਰਾਜ ਆਖਦੇ ਤੈਨੂੰ ਪਰਮਾਤਮਾ ਨੇ ਇੱਕ ਬੰਨਾ ਦਿੱਤਾ, ਕਿਨਾਰਾ ਦਿੱਤਾ, ਇੱਕ ਸਹਾਰਾ ਦਿੱਤਾ ਨਾਮ ਦਾ।
ਦਿੱਤਾ, ਦਿੱਤਾ ਨਾਮ ਦਾ।
ਇਹ ਨਾਮ ਵਿੱਚੋਂ ਤਾਕਤ ਹੈ ਜੋ ਦੁੱਖ ਰੋਗ ਕਾ ਡੇਰਾ ਭੰਨਾ।
ਨਾਮ ਵਿੱਚੋਂ ਤਾਕਤ ਹੈ ਜੋ ਰੋਗ ਦਾ ਡੇਰਾ ਭੰਨਾ, ਇਹ ਦੁੱਖ ਰੋਗ ਤਕਲੀਫ ਚਿੰਤਾਵਾਂ ਦੇ ਡੇਰੇ ਭੰਨਣੇ ਜਾਣਦਾ, ਤੋੜਨੇ ਜਾਣਦਾ।
ਇਹ ਦੁੱਖ ਰੋਗ ਤਕਲੀਫ ਚਿੰਤਾਵਾਂ ਦੇ ਡੇਰੇ ਭੰਨਣੇ ਜਾਣਦਾ ਹੈ, ਤੋੜਨੇ ਜਾਣਦਾ ਹੈ। ਹਜ਼ੂਰ ਆਖਦੇ ਆ, ਹਰ ਹਰ ਜਪਤ ਟਹੈ ਦੁੱਖ ਡੇਰਾ।
ਹਜ਼ੂਰ ਆਖਦੇ ਆ, ਹਰ ਹਰ ਜਪਤ ਟਹੈ ਦੁੱਖ ਡੇਰਾ।
ਫਿਰ ਅੱਗੇ ਕਿਰਪਾ ਕੀਤੀ, ਹੁਕਮ ਬੂਝੈ ਸੋਈ ਪ੍ਰਵਾਨ।
ਅੱਗੇ ਕਿਰਪਾ ਕੀਤੀ, ਹੁਕਮ ਬੂਝੈ ਸੋਈ ਪਰਵਾਨ।
ਰੱਬ ਦੇ ਦਰ ਤੇ ਉਹ ਸ਼ਖਸ ਪ੍ਰਵਾਨ ਹੋਏ ਆ ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਹੁਕਮ ਨੂੰ ਸਮਝਣਾ ਆ ਗਿਆ, ਜਿਨ੍ਹਾਂ ਨੇ ਮਾਲਕ ਦੇ ਹੁਕਮ ਨੂੰ ਬੁੱਝ ਲਿਆ।
ਰੱਬ ਦੇ ਦਰ ਉਹ ਸ਼ਖਸ ਪ੍ਰਵਾਨ ਹੋਏ ਆ ਜਿਨ੍ਹਾਂ ਨੂੰ ਸਤਿਗੁਰੂ ਜੀ ਦੇ ਹੁਕਮ ਨੂੰ ਸਮਝਣਾ ਆ ਗਿਆ, ਜਿਨ੍ਹਾਂ ਨੇ ਮਾਲਕ ਦੇ ਹੁਕਮ ਨੂੰ ਬੁੱਝ ਲਿਆ।
ਹੁਕਮ ਬੁੱਝਣ ਤੋਂ ਭਾਵ ਹੁੰਦਾ ਹੈ ਕਿ ਜਿਨ੍ਹਾਂ ਨੂੰ ਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਆ ਗਿਆ।
ਹੁਕਮ ਬੁੱਝਣ ਤੋਂ ਭਾਵ ਹੁੰਦਾ ਹੈ ਜਿਨ੍ਹਾਂ ਨੂੰ ਗੁਰੂ ਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਆ ਗਿਆ।
ਜਿੱਥੇ ਰੱਬ ਰੱਖਦਾ ਉੱਥੇ ਉਹ ਖੁਸ਼ ਨੇ।
ਜਿੱਥੇ ਰੱਬ ਰੱਖਦਾ ਉੱਥੇ ਉਹ ਖੁਸ਼ ਨੇ।
ਜੋ ਰੱਬ ਨੇ ਦਾਤਾਂ ਦਿੱਤੀਆਂ ਉਹਨਾਂ ਵਿੱਚ ਆਨੰਦ ਵਿੱਚ ਨੇ।
ਜੋ ਰੱਬ ਨੇ ਦਾਤਾਂ ਦਿੱਤੀਆਂ ਉਹਨਾਂ ਵਿੱਚ ਆਨੰਦ ਵਿੱਚ ਨੇ।
ਉਹ ਹੁੰਦਾ ਵੀ ਹਾਂ, ਇਸ ਬੰਦੇ ਨੇ ਹੁਕਮ ਨੂੰ ਜਾਣ ਲਿਆ, ਇਹ ਹੁਣ ਗੁਰੂ ਦੇ ਹੁਕਮ ਵਿੱਚ ਹੈ।
ਉਹ ਹੁੰਦਾ ਵੀ ਹਾਂ, ਹੁਕਮ ਨੂੰ ਜਾਣ ਲਿਆ, ਗੁਰੂ ਦੇ ਹੁਕਮ ਵਿੱਚ ਹੈ।
ਫਿਰ ਅੱਗੇ ਆਖਦੇ ਸਾਚ ਸ਼ਬਦ ਜਾ ਕਾ ਨਿਸ਼ਾਨ।
ਅੱਗੇ ਆਖਦੇ, ਸਾਚ ਸ਼ਬਦ ਜਾ ਕਾ ਨਿਸ਼ਾਨ।
ਉਸ ਸਾਧ ਸੰਗਤ ਜੀ ਜਿਹੜਾ ਪ੍ਰਵਾਨ ਹੋ ਜਾਂਦਾ ਹੈ ਨਾ, ਉਹਦਾ ਪਰਮਾਤਮਾ ਦੇ ਦਰ ਤੇ ਸਿਰ ਉੱਚਾ ਹੁੰਦਾ, ਨਿਸ਼ਾਨ ਉੱਚਾ ਹੁੰਦਾ ਉਹਦਾ, ਕਿਉਂਕਿ ਉਹਦੇ ਕੋਲ ਸਾਚ ਸ਼ਬਦ ਹੈ, ਉਹ ਸੱਚੇ ਸ਼ਬਦ ਨਾਲ ਜੁੜਿਆ।
ਉਸ ਸਾਧ ਸੰਗਤ ਜੀ ਜਿਹੜਾ ਪ੍ਰਵਾਨ ਹੋ ਜਾਂਦਾ ਹੈ ਨਾ, ਉਹਦਾ ਪਰਮਾਤਮਾ ਦੇ ਦਰ ਤੇ ਨਿਸ਼ਾਨ ਉੱਚਾ ਹੁੰਦਾ, ਕਿਉਂਕਿ ਉਹਦੇ ਕੋਲ ਸਾਚ ਸ਼ਬਦ ਹੈ, ਸ਼ਬਦ ਨਾਲ ਜੁੜਿਆ।
ਫਿਰ ਅਗਲਾ ਮਹਾਰਾਜ ਨੇ ਬਚਨ ਕੀਤਾ।
ਫਿਰ ਅਗਲਾ ਮਹਾਰਾਜ ਨੇ ਬਚਨ ਕੀਤਾ।
ਇੱਕ ਹੋਰ ਮੈਂ ਬੇਨਤੀ ਕਰਦੇ ਹਾਂ,
ਹੋਰ ਮੈਂ ਬੇਨਤੀ ਕਰਦੇ ਹਾਂ,
ਨਿਸ਼ਾਨ ਦਾ ਅਰਥ ਇਹ ਹੁੰਦਾ ਹੈ, ਨਿਸ਼ਾਨ ਦਾ ਅਰਥ ਕਈ ਨੇ।
ਨਿਸ਼ਾਨ ਦਾ ਅਰਥ ਇਹ ਹੁੰਦਾ, ਨਿਸ਼ਾਨ ਦਾ ਅਰਥ ਕਈ ਨੇ।
ਨਿਸ਼ਾਨ ਦਾ ਅਰਥ ਨਿਸ਼ਾਨੀ ਵੀ ਹੈ, ਨਿਸ਼ਾਨ ਦਾ ਅਰਥ ਨਗਾਰਾ ਵੀ ਹੁੰਦਾ ਹੈ, ਨਿਸ਼ਾਨ ਦਾ ਅਰਥ ਝੰਡਾ ਵੀ ਹੁੰਦਾ ਹੈ, ਨਿਸ਼ਾਨ ਦਾ ਅਰਥ ਰਾਹਦਾਰੀ ਵੀ ਹੁੰਦਾ ਹੈ।
ਨਿਸ਼ਾਨ ਦਾ ਅਰਥ ਨਿਸ਼ਾਨੀ ਵੀ ਹੈ, ਨਿਸ਼ਾਨ ਦਾ ਅਰਥ ਨਗਾਰਾ ਵੀ ਹੁੰਦਾ ਹੈ, ਨਿਸ਼ਾਨ ਦਾ ਝੰਡਾ ਵੀ ਹੁੰਦਾ ਹੈ, ਨਿਸ਼ਾਨ ਦਾ ਅਰਥ ਰਾਹਦਾਰੀ ਵੀ ਹੁੰਦਾ।
ਜਿਹੜਾ ਇੱਥੇ ਮਹਾਰਾਜ ਦਾ ਬਚਨ ਹੈ, ਹੁਕਮ ਬੂਝੈ ਸੋਈ ਪ੍ਰਵਾਨ, ਸਾਚ ਸ਼ਬਦ ਜਾਕਾ ਨਿਸ਼ਾਨ।
ਜਿਹੜਾ ਇੱਥੇ ਮਹਾਰਾਜ ਦਾ ਬਚਨ ਹੈ, ਹੁਕਮ ਬੂਝੈ ਸੋਈ ਪਰਵਾਨ, ਸਾਚ ਸ਼ਬਦ ਜਾ ਕਾ ਨਿਸ਼ਾਨ।
ਜਿਨੇ ਆਪਣੇ ਜੀਵਨ ਦੀ ਸੱਚੇ ਸ਼ਬਦ ਨੂੰ ਰਾਹਦਾਰੀ ਬਣਾ ਲਿਆ, ਰੱਬ ਦੇ ਘਰ ਉਹ ਪ੍ਰਵਾਨ ਹੋ ਗਿਆ, ਉਹਨੂੰ ਰੋਕਿਆ ਨਹੀਂ ਜਾਂਦਾ, ਉਹਦੇ ਕੋਲ ਰਾਹਦਾਰੀ ਹੈ ਸ਼ਬਦ ਦੀ।
ਜਿਹਨੇ ਆਪਣੇ ਜੀਵਨ ਦੀ ਸੱਚੇ ਸ਼ਬਦ ਨੂੰ ਰਾਹਦਾਰੀ ਬਣਾ ਲਿਆ, ਰੱਬ ਦੇ ਘਰ ਉਹ ਪ੍ਰਵਾਨ ਹੋ ਗਿਆ, ਉਹਨੂੰ ਰੋਕਿਆ ਨਹੀਂ ਜਾਂਦਾ, ਉਹਦੇ ਕੋਲ ਰਾਹਦਾਰੀ ਹੈ ਸ਼ਬਦ ਦੀ।
ਅਸੀਂ ਵਿਦੇਸ਼ ਵਿੱਚ ਜਾਣਾ ਹੈ, ਸਾਡੀ ਐਂਟਰੀ ਤਾਂ ਹੋਣੀ ਹੈ ਜੇ ਸਾਡੇ ਕੋਲ ਵੀਜ਼ਾ ਹੋਵੇ ਹੋਵੇ ਸਾਡੇ ਕੋਲ ਰਾਹਦਾਰੀ ਹੋਵੇ, ਸਪਾਂਸਰ ਹੋਵੇ, ਉਹਦੇ ਤੋਂ ਬਗੈਰ ਸਾਡੀ ਐਂਟਰੀ ਨਹੀਂ ਹੁੰਦੀ।
ਅਸੀਂ ਵਿਦੇਸ਼ ਵਿੱਚ ਜਾਣਾ, ਸਾਡੀ ਐਂਟਰੀ ਤਾਂ ਹੋਣੀ ਹੈ ਜੇ ਸਾਡੇ ਕੋਲ ਵੀਜ਼ਾ ਹੋਵੇ, ਸਾਡੇ ਕੋਲ ਰਾਹਦਾਰੀ ਹੋਵੇ, ਸਪਾਂਸਰ ਹੋਵੇ, ਉਹਦੇ ਤੋਂ ਬਗੈਰ ਸਾਡੀ ਐਂਟਰੀ ਨਹੀਂ ਹੁੰਦੀ।
ਮੰਨ ਲਓ ਇੱਕ ਸਟੇਟ ਵਿੱਚੋਂ ਸਮਾਨ ਦੂਜੀ ਸਟੇਟ ਵਿੱਚ ਜਾਣਾ ਹੈ ਤੇ ਕਸਟਮ ਵਾਲੇ ਰੋਕਦੇ ਆ, ਉਹ ਵੇਖਦੇ ਵੀ ਤੁਸੀਂ ਕੀ ਲੈ ਕੇ ਜਾ ਰਹੇ ਹੋ, ਉਹ ਸਾਡੇ ਕਾਗਜ਼ ਵੇਖਣਗੇ ਸਾਰੇ ਨਾ ਚੀਜ਼ ਦੇ, ਦੇਖ ਕੇ ਚੰਗੀ ਤਰ੍ਹਾਂ ਫਿਰ ਕਹਿਣਗੇ ਵੀ ਠੀਕ ਹੈ, ਹੁਣ ਲੈ ਜਾਓ, ਕ੍ਰੋਸ ਕਰ ਜਾਓ ਤੁਸੀਂ ਬਾਰਡਰ।
ਮੰਨ ਲਓ ਸਟੇਟ ਵਿੱਚੋਂ ਸਮਾਨ ਸਟੇਟ ਵਿੱਚ ਜਾਣਾ ਹੈ ਤੇ ਕਸਟਮ ਵਾਲੇ ਰੋਕਦੇ ਆ, ਉਹ ਵੇਖਦੇ ਵੀ ਤੁਸੀਂ ਕੀ ਲੈ ਕੇ ਜਾ ਰਹੇ ਹੋ, ਉਹ ਕਾਗਜ਼ ਵੇਖਣਗੇ ਸਾਰੇ ਨਾ ਚੀਜ਼ ਦੇ, ਦੇਖ ਕੇ ਚੰਗੀ ਤਰ੍ਹਾਂ ਫਿਰ ਕਹਿਣਗੇ ਠੀਕ ਹੈ ਹੁਣ ਲੈ ਜਾਓ, ਕਲੋਜ਼ ਕਰ ਦਿਓ ਤੁਸੀਂ ਬਾਰਡਰ।
ਮਹਾਰਾਜ ਆਖਦੇ ਆ, ਜਿਸ ਬੰਦੇ ਕੋਲ ਗੁਰੂ ਦੇ ਸ਼ਬਦ ਦੀ ਰਾਹਦਾਰੀ ਹੈ ਉਹਨੂੰ ਸੱਚਖੰਡ ਵਿੱਚ ਨਹੀਂ ਰੋਕਿਆ ਜਾਂਦਾ।
ਮਹਾਰਾਜ ਆਖਦੇ ਆ, ਜਿਸ ਬੰਦੇ ਕੋਲ ਗੁਰੂ ਦੇ ਸ਼ਬਦ ਦੀ ਰਾਹਦਾਰੀ ਹੈ ਉਹਨੂੰ ਸੱਚਖੰਡ ਵਿੱਚ ਨਹੀਂ ਰੋਕਿਆ ਜਾਂਦਾ।
ਉਹਦੀ ਸਿੱਧੀ ਐਂਟਰੀ ਹੁੰਦੀ ਹੈ ਸੱਚਖੰਡ ਵਿੱਚ, ਉਹ ਸਿੱਧਾ ਪ੍ਰਵਾਨ ਹੁੰਦਾ ਹੈ। ਪਾਤਸ਼ਾਹ ਤਾਂ ਕਹਿੰਦੇ ਆ, ਹੁਕਮ ਬੂਝੈ ਸੋਈ ਪ੍ਰਵਾਨ, ਸਾਚ ਸ਼ਬਦ ਜਾਕਾ ਨਿਸ਼ਾਨ। ਜਿਹਦੇ ਕੋ ਸੱਚੇ ਸ਼ਬਦ ਦੀ ਰਾਹਦਾਰੀ ਹੈ। ਫਿਰ ਕਹਿੰਦੇ ਆ, ਗੁਰ ਪੂਰੇ ਹਰ ਨਾਮ ਦ੍ਰਿੜਾਇਆ। ਗੁਰੂ ਜੀ ਨੇ ਕਿਰਪਾ ਕੀਤੀ, ਸਾਨੂੰ ਆਪਣਾ ਪਵਿੱਤਰ ਨਾਮ ਪੱਕਾ ਕਰ ਦਿੱਤਾ। ਤੇ ਆਖਦਿਆ ਭਣਤ ਨਾਨਕ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਖਦਿਆ, ਗੁਰੂ ਅਰਜਨ ਦੇਵ ਜੀ ਆਪਣੇ ਬਚਨਾਂ ਵਿੱਚ ਕਹਿੰਦੇ ਆ, ਮੇਰੇ ਮਨ ਸੁਖ ਪਾਇਆ, ਭਣਤ ਨਾਨਕ ਮੇਰੇ ਮਨ ਸੁਖ ਪਾਇਆ। ਉਸ ਨਾਮ ਨੂੰ ਦ੍ਰਿੜ ਕਰਕੇ, ਨਾਮ ਨੂੰ ਜਪ ਕੇ ਮੇਰੇ ਮਨ ਵਿੱਚ ਸੁੱਖ ਦੀ ਪ੍ਰਾਪਤੀ ਹੋ ਗਈ ਹੈ। ਤੇ ਜੇ ਅੰਦਰ ਦਾ ਸੁੱਖ ਹੈ, ਬਾਹਰ ਦਾ ਸੁੱਖ ਆਪਣੇ ਆਪ ਆ ਜਾਂਦਾ ਹੈ। ਅੱਜ ਦੇ ਇਸ ਪਵਿੱਤਰ ਸ਼ਬਦ ਵਿੱਚ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਪਾਤਸ਼ਾਹ ਰਹਿਮਤ ਵਰਤਾਉਣ, ਆਪ ਰੋਜ਼ ਜੁੜਦੇ ਹੋ ਜੀ ਪਿਆਰ ਨਾਲ। ਆਓ ਸਤਿਗੁਰੂ ਜੀ ਦੀ ਕਿਰਪਾ ਨਾਲ ਜਿਸ ਨਾਮ ਨੂੰ ਜਪ ਕੇ ਮਨ ਦਾ ਸੁੱਖ ਵੀ ਤਨ ਦਾ ਸੁੱਖ ਵੀ ਮਿਲਦਾ ਹੈ, ਉਸ ਨਾਮ ਨੂੰ ਰੋਜ਼ ਤੁਸੀਂ ਜਪਦੇ ਹੋ ਜੀ। ਆਓ ਥੋੜਾ ਜਿਹਾ ਸਮਾਂ ਆਪਾਂ ਸੰਗਤ ਵਿੱਚ ਵੀ ਜਪਣਾ ਹੈ, ਕੋਈ ਰਸਨਾ ਵਾਂਝੀ ਨਾ ਰਹੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।